ਬਹੁਤ ਸਵਾਗਤ ਤੇ ਹੁਣ ਗੱਲ ਕਰਾਂਗੇ ਲੋਕਾਂ ਨੂੰ ਹੁਣ ਦੁੱਧ ਜੋ ਹੈ, ਜੇ Verka ਦਾ ਦੁੱਧ ਤੁਸੀਂ ਲੈਂਦੇ ਹੋ, ਹੁਣ ਮਹਿੰਗਾ ਪਊਗਾ। ਦੋ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਕੀਮਤਾਂ ਵਧਾ ਦਿੱਤੀਆਂ ਗਈਆਂ ਨੇ। ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਦੋ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ Verka ਦੁੱਧ ਦੇ ਵੱਲੋਂ ਆਪਣੀਆਂ ਕੀਮਤਾਂ ਵਧਾ ਦਿੱਤੀਆਂ ਗਈਆਂ ਨੇ। Mother Diary ਨੇ ਵੀ ਦੋ ਰੁਪਏ ਪ੍ਰਤੀ ਲੀਟਰ ਮਹਿੰਗਾ ਕਰ ਦਿੱਤਾ ਦੁੱਧ ਤੇ ਨਵੀਆਂ ਕੀਮਤਾਂ ਅੱਜ ਤੋਂ ਲਾਗੂ ਹੋ ਜਾਣਗੀਆਂ। ਦੁੱਧ ਹੁਣ ਮਹਿੰਗਾ ਮਿਲੇਗਾ, ਦੋ ਰੁਪਏ ਮਹਿੰਗਾ ਮਿਲੇਗਾ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ। ਪੰਜਾਬ ਦੇ ਸਮੇਤ ਚੰਡੀਗੜ੍ਹ, ਦਿੱਲੀ ਅਤੇ ਐਨਸੀਆਰ ਦੇ ਲੱਖਾਂ ਉਪਭੋਗਤਾਵਾਂ ਦੇ ਲਈ ਇੱਕ ਵੱਡਾ ਝਟਕਾ ਹੈ। Verka ਮਿਲਕ ਪਲਾਂਟ ਨੇ ਆਪਣੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਸਵੇਰ, ਯਾਨੀ ਕਿ ਅੱਜ ਤੋਂ ਹੀ Verka ਦੇ ਸਾਰੇ ਦੁੱਧ ਵੇਰੀਐਂਟਸ ਇੱਕ ਤੋਂ ਚਾਰ ਰੁਪਏ ਤੱਕ ਮਹਿੰਗੇ ਮਿਲਣਗੇ।
ये आज से जो रेट इन्होंने रेट बढ़ा दिया एक एक रुपया है, इससे आम आदमी को हर एक चीज़ के लिए परेशानी होती है। जो रोजमर्रा रोजमर्रा की चीज़ें उसमें अगर जैसे गैस है, दूध है, इसके लिए हर एक बजट खराब हो जाता है आदमी का। इससे डेली लोगों को घर में जरूरत है दूध की भी और गैस की भी, इससे आदमी का सारा बजट खराब होगा। आने जो हमारे जो बजट होता है वो पूरा पूरा हिल जाएगा। इससे कई लोगों को फिर दूध भी कम करना पड़ेगा अपना, दूध की वजह से बच्चों को भी परेशानी होगी, हर चीज़ में परेशानी होती है फिर।
ਤਾਂ ਪਰਮ ਪਰਮ ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ। ਪਰਮ, ਕੀ ਜਾਣਕਾਰੀ, ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਕੰਪਨੀਆਂ ਦੇ ਵੱਲੋਂ, ਕੀ ਵਜ੍ਹਾ ਇਸ ਦੇ ਪਿੱਛੇ ਦੱਸੀ ਜਾ ਰਹੀ ਹੈ ਔਰ ਮਹਿੰਗਾਈ ਦੇ ਇਸ ਦੌਰ ਦੇ ਵਿੱਚ ਇੱਕ ਹੋਰ ਬੋਝ ਜੋ ਹੈ ਕਿਚਨ ਵੀ ਵਿਗਾੜ ਦੇਗਾ?
ਅ, ਦੇਖੋ ਗਗਨ, ਅੰਮ੍ਰਿਤਸਰੀਆਂ ਨੂੰ ਖਾਸ ਕਰਕੇ ਚਾਹ ਦਾ ਜਿਹੜਾ ਚਸਕਾ ਹੈ ਉਹ ਗਿਆਨੀ ਟੀ ਸਟਾਲ ਕਰਕੇ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਗਿਆਨੀ ਟੀ ਸਟਾਲ ਹੈ ਜਿੱਥੇ ਵੱਡੇ ਵੱਡੇ ਲੀਡਰ, ਚਾਹੇ ਉਹ ਨਵਜੋਤ ਸਿੰਘ ਸਿੱਧੂ ਹੋਣ, ਚਾਹੇ ਉਹ ਹਰਦੀਪ ਪੁਰੀ ਹੋਣ, ਚਾਹੇ ਉਹ ਅਰੁਣ ਜੇਤਲੀ ਹੋਣ, ਮਰਹੂਮ ਸਾਡੇ ਨੇਤਾ, ਸਾਰੇ ਦੇ ਸਾਰੇ ਜਿਨ੍ਹਾਂ ਨੇ ਇੱਥੋਂ ਇਲੈਕਸ਼ਨ ਲੜੀਆਂ ਨੇ, ਉਹ ਇੱਥੇ ਆ ਕੇ ਚਾਹ ਦਾ ਚੁਸਕਾ ਜ਼ਰੂਰ ਮਾਰ ਕੇ ਜਾਂਦੇ ਨੇ। ਸੋ ਅਸੀਂ ਅੱਜ ਪਹੁੰਚੇ ਹਾਂ ਕਿਉਂਕਿ ਚਾਹ ਜਿਹਦਾ ਸਿੱਧਾ ਸੰਬੰਧ ਦੁੱਧ ਦੇ ਨਾਲ ਹੈ, ਸੋ ਦੁੱਧ ਦੇ ਨਾਲ ਸੰਬੰਧ ਹੈ। ਦੋ ਰੁਪਈਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਜੇਕਰ ਅਸੀਂ ਦੇਖੀਏ ਤਾਂ ਜਿਹੜਾ ਮਦਰ ਡੇਅਰੀ ਹੈ ਉਹਨਾਂ ਵੱਲੋਂ ਵੀ ਦੁੱਧ ਦੇ ਰੇਟ ਵਧਾ ਦਿੱਤੇ ਗਏ ਨੇ। ਇਸ ਤੋਂ ਇਲਾਵਾ Verka ਜਿਹੜਾ ਹੈ ਉਹਨਾਂ ਵੱਲੋਂ ਵੀ ਦੁੱਧ ਦੇ ਰੇਟ ਜਿਹੜੇ ਨੇ ਉਹ ਵਧਾ ਦਿੱਤੇ ਗਏ ਨੇ। ਸੋ ਵੱਡੇ ਪੱਧਰ ਤੇ ਜੇਕਰ ਅਸੀਂ ਦੇਖੀਏ, ਸਿੱਧੇ ਤੌਰ ਦੇ ਉੱਤੇ ਇਹ ਰਸੋਈ ਦੇ ਨਾਲ ਸੰਬੰਧ ਰੱਖਦਾ। ਇੱਥੇ ਮਾਲਕ ਵੀ ਮੌਜੂਦ ਨੇ, ਅਸੀਂ ਗੱਲਬਾਤ ਵੀ ਕਰਾਂਗੇ। ਬੜੇ ਲੰਮੇ ਸਮੇਂ ਤੋਂ ਬਹੁਤ ਪੁਰਾਣੀ ਦੁਕਾਨ ਹੈ, ਇਹਨਾਂ ਦੇ ਫਾਦਰ ਸਾਹਿਬ, ਹੁਣ ਅਗਾੜੀ ਬੇਟੇ ਬੈਠਦੇ ਨੇ। ਇੱਥੇ ਵੱਡੇ ਵੱਡੇ ਲੀਡਰ ਆ ਕੇ ਇੱਥੇ ਚਾਹ ਦੀ ਚੁਸਕੀ ਲੈ ਕੇ ਜਾਂਦੇ ਨੇ, ਬਹੁਤ ਸਵਾਦ ਇਹਨਾਂ ਦੀ ਚਾਹ ਹੁੰਦੀ ਹੈ। ਗੱਲਬਾਤ ਅਸੀਂ ਕਰ ਲੈਂਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ
ਭਾਜੀ, ਦੁੱਧ ਦੇ ਰੇਟ ਵੱਧ ਗਏ ਨੇ, ਸਵਾਦ ਅੰਮ੍ਰਿਤਸਰੀਆਂ ਦਾ ਚਾਹ ਦੇ ਉੱਤੇ ਹੈ, ਰੇਟ ਤੁਸੀਂ ਵੀ ਚਾਹ ਦੇ ਵਧਾਉਣ ਜਾ ਰਹੇ ਹੋ?
ਨਹੀਂ ਸਰ, ਅੱਗੇ ਲੋਕਾਂ ਦੇ ਅੱਗੇ ਬਹੁਤ ਅੱਗਾ ਬੋਝ ਹੈ ਜੀ। ਅੱਜ ਕੱਲ੍ਹ ਕੰਮਕਾਰ ਤੁਹਾਨੂੰ ਪਤਾ ਅੱਗੇ ਓਨੇ ਕੁ ਹੈ। ਹੁਣ ਸਾਡੇ ਕੋਲ ਕੋਈ ਕਸਟਮਰ ਪੰਦਰਾਂ ਵੀ ਦੇ ਦਿੰਦਾ, ਵੀਹ ਦਿੰਦਾ, ਅਸੀਂ ਜੋ ਹੈ ਲੈ ਲਈਦਾ। ਕੀ ਕਰਨਾ ਇਸ ਤੋਂ ਬਾਅਦ, ਕਿਉਂਕਿ ਮਹਿੰਗਾਈ ਤਾਂ ਗਾਂਹ ਤੋਂ ਗਾਂਹ ਵਧੀ ਜਾਂਦੀ ਪਈ ਹੈ, ਉਹਦਾ ਕੋਈ ਹੱਲ ਤੇ ਹੈਗਾ ਹੀ ਨਹੀਂ ਹੈ। ਪਰ ਲੋਕਾਂ ਦੇ ਬਹੁਤ ਪਰੇਸ਼ਾਨ ਹੈ। ਕੱਲ੍ਹ ਦੇ ਲੋਕਾਂ ਨੇ ਪਸੂੜੀ ਪਈ ਕਿ ਰੇਟ ਵੱਧ ਗਏ ਰੇਟ, ਹੁਣ ਘਰਾਂ 'ਚ ਕਿੰਨੀ ਮੁਸ਼ਕਲ ਆ ਗਈ, ਹਰੇਕ ਦਾ ਬਜਟ ਖਰਾਬ ਹੋ ਜਾਣਾ ਜੀ।
ਭਾਜੀ, ਪੱਕੇ ਗਾਹਕ ਨੇ, ਮੈਂ ਦੇਖ ਰਿਹਾ ਕਿ ਵੀਹ ਵੀਹ ਸਾਲਾਂ ਤੋਂ, ਪੱਚੀ ਪੱਚੀ ਸਾਲ।
ਬਿਲਕੁਲ ਬਿਲਕੁਲ, ਬਸ ਪਿਆਰ ਹੈ ਜੀ, ਬਸ ਗੁਰੂ ਰਾਮਦਾਸ ਦੀ ਕਿਰਪਾ ਹੈ ਜੀ। ਸਵੇਰੇ ਗੁਰੂ ਰਾਮ ਗੁਰਦੁਆਰਾ ਸਾਹਿਬ ਜੀ ਦਾ ਅੰਮ੍ਰਿਤਸਰ ਅੰਮ੍ਰਿਤ ਪਾਈਦਾ ਜੀ ਗੁਰਦੁਆਰੇ ਜੀ ਦਾ, ਬਸ ਉਹਨਾਂ ਦੀ ਕਿਰਪਾ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਸਭ ਕੁਝ ਚੱਲਦਾ ਪਿਆ ਜੀ। ਬਸ।
ਦੁੱਧ ਫਿਰ ਤੁਸੀਂ ਡੇਅਰੀ ਤੋਂ ਲੈਂਦੇ ਹੋ ਕਿ ਕਿਸ ਤਰ੍ਹਾਂ ਹੈ?
ਦੁੱਧ ਸਾਡਾ ਡੇਅਰੀ ਦਾ ਵੀ ਹੁੰਦਾ ਜੀ, Verka ਦਾ ਵੀ ਹੁੰਦਾ ਜੀ, ਦੋਵੇਂ ਚੱਲਦਾ ਜੀ।
ਮਤਲਬ ਭਾਰ ਪਏਗਾ ਅਸੀਂ ਕਹਿ ਸਕਦੇ,
ਭਾਰ ਵੇਖੋ ਜੀ, ਸਭ ਦੇ ਉੱਪਰ ਭਾਰ ਬਹੁਤ ਜ਼ਿਆਦਾ ਪੈ ਜਾਣਾ। ਇਹਨਾਂ ਨੂੰ ਚਾਹੀਦਾ ਸੀ ਚਲੋ ਧੇਲੀ ਜਾਂ ਇੱਕ ਰੁਪਇਆ ਵਧਾਉਂਦੇ, ਇਕੱਠੇ ਦੋ ਰੁਪਏ ਵਧਾਤੇ, ਕਿੰਨਾ ਫਰਕ ਪੈ ਜਾਂਦਾ ਜੀ।
ਫਰਕ ਪੈਂਦਾ। ਬਿਲਕੁਲ, ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ ਬਿਲਕੁਲ।
ਸੋ ਇਹ ਸਨ ਦੁਕਾਨ ਦੇ ਮਾਲਕ। ਇੱਧਰ ਤੁਸੀਂ ਦੇਖੋ, ਚਾਹ ਜਿਹੜੀ ਹੈ ਉਹਨੂੰ ਰੇਜੇ ਪੈ ਰਹੇ ਨੇ। ਸੋ ਲੋਕ ਬਾਹਰ ਇੰਤਜ਼ਾਰ ਕਰ ਰਹੇ ਨੇ, ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਸੋ ਅੰਮ੍ਰਿਤਸਰ ਤੋਂ ਤਸਵੀਰਾਂ ਨੇ, ਗਿਆਨੀ ਟੀ ਸਟਾਲ ਤੋਂ ਤਸਵੀਰਾਂ ਨੇ। ਇਹ ਤਸਵੀਰਾਂ ਨੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦੁੱਧ ਦੇ ਰੇਟ ਵਧੇ ਨੇ, ਰਸੋਈ ਜਿਹੜੀ ਮਹਿੰਗੀ ਹੋਈ ਹੈ। ਗੱਲਬਾਤ ਅਸੀਂ ਜ਼ਰੂਰ ਕਰਾਂਗੇ, ਇੱਥੇ ਬਜ਼ੁਰਗ ਵੀ ਬੈਠੇ ਹੋਏ ਨੇ, ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਮਦਨ ਮੋਹਨ ਜੀ।
ਮਦਨ ਮੋਹਨ ਜੀ, ਇੱਕ ਰਸੋਈ ਦੇ ਉੱਤੇ ਕਾਫੀ ਭਾਰ ਪਿਆ ਹੈ, ਅਸੀਂ ਦੇਖ ਰਹੇ ਹਾਂ ਦੋ ਰੁਪਏ ਪ੍ਰਤੀ ਲੀਟਰ ਦੁੱਧ ਜਿਹੜਾ ਵਧਾ ਦਿੱਤਾ ਗਿਆ ਹੈ, Verka ਦਾ ਵੀ, ਮਦਰ ਡੇਅਰੀ ਦਾ ਵੀ, ਕਿਵੇਂ ਦੇਖ ਰਹੇ ਹੋ?
ਹਾਂਜੀ ਹਾਂਜੀ। ਕਿ- ਕਿਵੇਂ ਦੇਖਣਾ, ਇਹਦੇ ਹਰ ਛੇ ਮਹੀਨੇ ਬਾਅਦ ਵੱਧਦਾ।
ਹਾਂਜੀ ਹਾਂਜੀ, ਪਰ ਭਾਰ ਤਾਂ ਰਸੋਈ ਦੇਖੋ ਆਮ ਵਿਅਕਤੀ ਤੇ ਪੈ ਰਿਹਾ ਜੀ।
ਇਹ ਆਮ ਵਿਅਕਤੀ ਦੇ ਤੇ ਪੈ ਰਿਹਾ, ਪਰ ਕੌਣ ਪੁੱਛਦਾ ਹੈ ਵੀ ਦੋ ਰੁਪਏ ਕਿਉਂ ਵਧਾਏ ਤੁਸੀਂ?
ਹੂੰ ਹੂੰ
ਪੁੱਛਦਾ ਕੋਈ? ਕੋਈ ਨਹੀਂ ਪੁੱਛਦਾ।
ਕੀ ਲੱਗਦਾ ਕਿ ਕਿੰਨਾ ਕੁ ਫਰਕ ਪਏਗਾ, ਕਿਉਂਕਿ ਤੁਸੀਂ ਰੋਜ਼ ਚਾਹ ਪੀਣ ਆਉਂਦੇ ਹੋ, ਕਾਫੀ ਚਿਰ ਤੋਂ ਆ ਰਹੇ ਹੋ, ਠੀਕ ਹੈ, ਤਾਂ ਉਹ ਵੀ ਤਾਂ ਮਹਿੰਗੀ ਹੋਏਗੀ ਹੁਣ ਤਾਂ।
ਤੇ ਚਾਹ ਵੀ ਮਹਿੰਗੀ ਹੈ, ਪਹਿਲੇ ਦਸ ਰੁਪਏ ਦਾ ਕੱਪ ਸੀ, ਹੁਣ ਵੀਹ ਰੁਪਏ ਦਾ, ਤੀਹ ਰੁਪਏ ਦਾ ਹੋ ਗਿਆ।
ਗਿਆਨੀ ਦੀ ਚਾਹ ਵੀਹ ਰੁਪਏ ਤੋਂ ਲੈ ਕੇ ਸੱਤਰ ਰੁਪਏ ਤੱਕ।
ਕੀ ਲੱਗਦਾ ਵੀ ਇੱਧਰ ਵੀ ਭਾਜੀ ਮੌਜੂਦ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤੀਸ਼ ਮਹਾਜਨ।
ਹਾਂਜੀ, ਤੀਸੀ ਰਸੋਈ ਮਹਿੰਗੀ ਹੋ ਗਈ ਹੈ, ਦੁੱਧ ਕਾਫੀ ਮਹਿੰਗਾ ਹੋ ਗਿਆ, ਦੋ ਰੁਪਏ ਪ੍ਰਤੀ ਲੀਟਰ ਵੱਧ ਗਿਆ, ਕਿਵੇਂ ਦੇਖ ਰਹੇ ਹੋ?
ਸਤੀਸ਼ ਮਹਾਜਨ। ਹਾਂਜੀ, ਅੱਜ ਤੋਂ ਅੱਜ ਤੋਂ ਵਧਿਆ।
ਹਾਂਜੀ, ਅੱਜ ਤੋਂ ਅੱਜ ਤੋਂ ਕਿਵੇਂ ਦੇਖ ਰਹੇ ਹੋ ਜੀ?
ਗੱਲ ਪਤਾ ਕੀ ਆ, ਅਸੀਂ ਤਾਂ ਚਾਹ ਪੀਣੀ ਆ, ਜੇ ਉਹ ਵੀਹ ਦੀ ਬਜਾਏ ਪੱਚੀ ਦੀ ਕਰ ਦੇਗਾ ਤਾਂ ਵੀ ਪੀਣੀ ਆ।
ਹੂੰ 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 ਹੂੰ
ਆ ਤੇ ਸਾਡੇ ਅਸੀਂ ਬੜੇ ਇਕੱਠੇ ਬੰਦੇ ਹੈਗੇ ਆ, ਬੜੀ ਦੇਰ ਤੋਂ ਅਸੀਂ ਤੀਹ ਪੈਂਤੀ ਸਾਲ ਤੋਂ ਚਾਹ ਪੀਣ ਦੇ ਆ।
ਮੈਂ ਉਹੀ ਕਹਿ ਰਿਹਾ ਸੀਗਾ ਰੋਜ਼। ਹੂੰ ਹੂੰ
ਤੇ ਗਿਆਨੀ ਦੀ ਦੁਕਾਨ ਤੇ ਜਿਹੜੇ ਬਾਹਰੋਂ ਓਪਰੇ ਬੰਦੇ ਆਉਂਦੇ ਆ, ਉਹਨਾਂ ਕੋਲੋਂ ਤਾਂ ਕਈ ਵਾਰੀ ਸੱਠ ਰੁਪਈਏ ਵੀ ਲੈ ਲੈਂਦਾ ਚਾਹ ਦੇ, ਕਈ ਵਾਰੀ ਪੰਜਾਹ ਵੀ ਲੈ ਲੈਂਦਾ।
ਗਿਆਨੀ ਦੀ ਗਿਆਨੀ ਦੀ ਕਚੌਰੀ ਦਸ ਰੁਪਏ ਦੀ ਸੀ, ਇਸ ਵੇਲੇ ਪੈਂਤੀ ਰੁਪਏ ਦੀ ਹੈ।
ਬਿਲਕੁਲ, ਚਾਹ ਦੀ ਤਲਬ ਜੋ ਹੈ, ਚਾਹ ਦੀ ਤਲਬ ਤਾਂ ਫਿਰ ਇਹ ਹੈ ਕਿ ਚਾਹੇ ਦੁੱਧ ਕਿੰਨਾ ਵੀ ਮਹਿੰਗਾ ਹੋ ਜਾਏ, ਚਾਹ ਮਹਿੰਗੀ ਹੋ ਜਾਏ, ਪੀਣੀ ਹੈ।
ਪਰ ਰਸੋਈ ਤਾਂ ਮਹਿੰਗੀ ਹੋਏਗੀ।
ਲੇਕਿਨ ਘਰ ਦਾ ਬਜਟ ਕਿਤੇ ਨਾ ਕਿਤੇ ਹਿਲ ਜਾਂਦਾ। ਮਨੋਜ ਜੋਸ਼ੀ ਵੀ ਸਾਡੇ ਨਾਲ ਜੁੜੇ ਹੋਏ ਨੇ। ਮਨੋਜ ਜੀ, ਚੰਡੀਗੜ੍ਹ ਦੇ ਵਿੱਚ ਹਾਲਾਂਕਿ ਇੱਕ ਸਵਾਲ ਜੋ ਹੈ, ਸਾਡੇ ਸਹਿਯੋਗੀ ਜੋ ਪਰਮ ਨੇ ਉੱਥੇ ਮੌਜੂਦ ਲੋਕਾਂ ਦੇ ਨਾਲ ਗੱਲ ਕਰ ਰਹੇ ਨੇ, ਇੱਕ ਵਿਅਕਤੀ ਪੁੱਛ ਰਹੇ ਨੇ ਕਿ ਦੁੱਧ ਦੀਆਂ ਕੀਮਤਾਂ ਕਿਉਂ ਵਧਾਈਆਂ ਗਈਆਂ ਨੇ। ਇਹ ਸਵਾਲ ਕੋਈ ਨਹੀਂ ਕਰਦਾ ਕਿ ਕੰਪਨੀਆਂ ਵਧਾਉਂਦੀਆਂ ਕਿਉਂ ਨੇ। ਕੰਪਨੀ ਇਸ ਦੇ ਵਿੱਚ ਤਰਕ ਦੇ ਰਹੀ ਹੈ ਕਿ ਉਤਪਾਦਨ ਖਰਚ ਦੇ ਵਿੱਚ ਵਾਧਾ ਹੋ ਗਿਆ ਹੈ ਔਰ ਇਸ ਤੋਂ ਇਲਾਵਾ ਦੁੱਧ ਦੀ ਲਾਗਤ ਦੇ ਵਿੱਚ ਵਾਧਾ ਹੋ ਗਿਆ, ਜਿਸ ਕਰਕੇ ਦੁੱਧ ਦੀਆਂ ਕੀਮਤਾਂ ਦੋ ਰੁਪਏ ਵਧਾ ਦਿੱਤੀਆਂ ਨੇ। ਲੇਕਿਨ ਇਹ ਸਵਾਲ ਹੈ ਕਿ ਸਭ ਤੋਂ ਜ਼ਿਆਦਾ ਪਰੇਸ਼ਾਨੀ ਕਿਹਨਾਂ ਨੂੰ ਹੁੰਦੀ ਹੈ? ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਦੁੱਧ ਪੀਣਾ ਹੁੰਦਾ ਹੈ, ਹੋਰ ਵੀ ਕਈ ਥਾਵਾਂ ਤੇ ਰਸੋਈ ਦਾ ਬਜਟ ਵੀ ਵਿਗੜ ਜਾਂਦਾ ਹੈ। ਦੁੱਧ ਦੀਆਂ ਕੀਮਤਾਂ ਦੇ ਵਿੱਚ ਜੋ ਵਾਧਾ ਕੀਤਾ ਗਿਆ, ਤੁਸੀਂ ਇਸ ਵੇਲੇ ਕਿਸ ਜਗ੍ਹਾ ਤੇ ਮੌਜੂਦ ਹੋ? ਅਗਰ ਉੱਥੇ ਲੋਕ ਨੇ ਮੌਜੂਦ ਤਾਂ ਉਹਨਾਂ ਦੇ ਨਾਲ ਗੱਲ ਕਰੋ ਜ਼ਰਾ।
ਆ ਬਿਲਕੁਲ ਅਗਰ ਆਪਾਂ ਗੱਲ ਕਰੀਏ, ਆਪਾਂ ਮੋਹਾਲੀ ਮੌਜੂਦ ਹਾਂ। Verka ਜਿਹੜਾ ਮਿਲਕ ਆਪਾਂ ਕਹੀਏ ਮਿਲਕ ਪਲਾਂਟ ਆ, ਉਹਨੇ ਸਭ ਤੋਂ ਪਹਿਲਾਂ ਦੁੱਧ ਦੇ ਰੇਟ ਵਧਾਏ ਨੇ ਤੇ ਉਸ ਤੋਂ ਬਾਅਦ ਜਿਹੜੀ ਸਾਰੀ ਗੱਲ ਹੈ ਉਹ ਸ਼ੁਰੂ ਹੁੰਦੀ ਹੈ ਕਿ ਰੇਟ ਜਿਹੜੇ ਨੇ ਬਾਕੀ ਕੰਪਨੀਆਂ ਵਧਾਉਂਦੇ, ਚਾਹੇ ਅਮੂਲ ਆ ਚਾਹੇ Mother Diary ਆ, ਕੋਈ ਜਦੋਂ ਰੇਟ ਵੱਧਦਾ ਮਾਰਕੀਟ 'ਚ ਤਾਂ ਸਭ ਕੰਪਨੀਆਂ ਵਧਾਉਂਦੇ। ਜੇ ਆਪਾਂ ਗੱਲ ਕਰੀਏ ਆਫੀਸਰ ਦੇ ਨਾਲ, ਭਾਵੇਂ ਉਹ ਇਸ ਗੱਲ ਦੀ ਗੱਲ ਗੱਲ ਕਰਦੇ ਆ ਕਿ ਕਾਫੀ ਜਿਹੜਾ ਹੈ ਮਾਰਕੀਟ ਦੇ ਵਿੱਚ ਜਿਹੜਾ ਉਤਾਰ ਚੜ੍ਹਾਅ ਸੀਗਾ ਉਸ ਨੂੰ ਬੈਲੈਂਸ ਕਰਨ ਵਾਸਤੇ ਵਧਾਇਆ, ਪਰ ਜਿਹੜੀ ਮੇਨ ਗੱਲ ਇਹ ਹੁੰਦੀ ਕਿ ਗਰਮੀ ਦਾ ਜਦੋਂ ਮੌਸਮ ਆਉਂਦਾ ਹੈਗਾ ਉਹਨਾਂ ਦਿਨਾਂ ਵਿੱਚ ਜਿਹੜਾ ਹੈਗਾ ਜਿਹੜੇ ਜ਼ਿਮੀਂਦਾਰ ਨੇ, ਜਿੱਥੋਂ ਕਿ ਦੁੱਧ ਉਤਪਾਦਕ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਜਿਹੜਾ Verka ਪੂਰੀ ਤਰ੍ਹਾਂ ਨਾਲ ਜ਼ਿਮੀਂਦਾਰਾਂ ਦੇ ਉੱਪਰ ਡਿਪੈਂਡ ਹੈਗਾ। ਜ਼ਿਮੀਂਦਾਰਾਂ ਕੋਲੋਂ ਦੁੱਧ ਆਉਂਦਾ, ਪਿੰਡਾਂ ਦੇ ਵਿੱਚ ਸੁਸਾਇਟੀਆਂ ਬਣੀਆਂ ਨੇ, ਸੁਸਾਇਟੀਆਂ ਤੋਂ ਜਿਹੜਾ ਹੈਗਾ ਮਿਲਕ ਕੂਲਰਸ ਦੁੱਧ ਆਉਂਦਾ ਹੈ, ਜਿੱਥੇ ਉੱਥੇ ਇਕੱਠੇ ਦੁੱਧ ਹੁੰਦਾ, ਉਸ ਤੋਂ ਬਾਅਦ ਅੱਗੇ Verka ਤੱਕ ਆਉਂਦਾ ਹੈ।
ਹੂੰ
ਤੇ ਉਹ ਗਰਮੀ ਜਦੋਂ ਆਉਂਦੀ ਹੈ ਤਾਂ ਗਰਮੀ ਦੇ ਵਿੱਚ ਕੀ ਹੁੰਦਾ ਹੈਗਾ ਕਿ ਇੱਕਦਮ ਜਿਹੜਾ ਹੈਗਾ ਦੁੱਧ ਦੀ ਜਿਹੜੇ ਜੀ ਪਸ਼ੂ ਨੇ ਉਹਨਾਂ ਦੇ ਵਿੱਚ ਵੀ ਸਰੀਰ ਦੇ ਵਿੱਚ ਜਿਹੜਾ ਇਨਸਾਨ ਆ ਪਾਣੀ ਦੀ ਘਾਟ ਹੁੰਦੀ ਉਹਨਾਂ ਦੇ ਸਰੀਰ 'ਚ ਵੀ ਹੁੰਦੀ ਹੈ ਤੇ ਦੁੱਧ ਜਿਹੜਾ ਘੱਟ ਜਾਂਦਾ ਹੈਗਾ।
ਹੂੰ ਹੂੰ ਹੂੰ
ਤੇ ਦੁੱਧ ਵਧਾਉਣ ਵਾਸਤੇ ਬਹੁਤ ਕੁਝ ਚੀਜ਼ਾਂ ਪਾਉਂਦੇ ਨੇ, ਪਰ ਉਹ ਜਿਹੜਾ ਦੁੱਧ ਘਟਿਆ ਹੁੰਦਾ ਉਹਦੀ ਪੂਰਤੀ ਵਾਸਤੇ ਜਿਹੜੇ ਨੇ ਜ਼ਿਮੀਂਦਾਰਾਂ ਨੂੰ ਕੋਈ ਨੁਕਸਾਨ ਨਾ ਹੋਵੇ ਤੇ ਇੱਕ ਇਹ ਹਰ ਸਾਲ ਦੀ ਇੱਕ ਪ੍ਰੈਕਟਿਸ ਹੈ ਕਿ ਇਹ ਦੁੱਧ ਦੇ ਰੇਟ ਵਧਾ ਦਿੱਤੇ ਜਾਂਦੇ ਨੇ।
ਹੂੰ
ਤੇ ਗਰਮੀ ਦਾ ਮੌਸਮ ਜਦੋਂ ਸ਼ੁਰੂ ਹੁੰਦਾ ਹੈ ਤੇ ਜਦੋਂ ਗਰਮੀ ਪੈਣੀ ਸ਼ੁਰੂ ਹੁੰਦੀ ਹੈ ਤਾਂ ਉਸ ਟਾਈਮ ਰੇਟ ਜਿਹੜੇ ਸੁਸਾਇਟੀਆਂ ਵਧਾਉਂਦੀਆਂ ਨੇ, ਸੁਸਾਇਟੀ ਦੀ ਡਿਮਾਂਡ ਹੁੰਦੀ ਹੈਗੀ ਆ, ਪਰ ਇਹਦਾ ਅਸਰ ਬਹੁਤ ਜ਼ਿਆਦਾ ਹੈਗਾ।
ਠੀਕ,
ਆਪਾਂ ਗੱਲ ਕਰੀਏ ਹਰ ਚੀਜ਼ ਜਿਹੜੀ ਹੈ ਦੁੱਧ ਦਾ ਜਿਹੜਾ ਅੱਧਾ ਕਿਲੋ ਤੋਂ ਲੈ ਕੇ ਡੇਢ ਕਿਲੋ ਤੱਕ ਦਾ ਪੈਕਟ ਆ ਉਹਦਾ ਸਭ ਦਾ ਰੇਟ ਜਿਹੜਾ ਹੈਗਾ ਵਧਾ ਦਿੱਤਾ ਗਿਆ। ਕਿਤੇ ਇੱਕ ਰੁਪਿਆ, ਕਿਤੇ ਦੋ ਰੁਪਏ, ਜਿਹੜਾ ਅੱਧਾ ਕਿਲੋ ਦਾ ਇੱਕ ਰੁਪਇਆ ਵੱਧ ਗਿਆ, ਦੋ ਕਿਲੋ ਵਾਲਾ ਦਾ ਦੋ ਵੱਧ ਗਿਆ, ਜਿਹੜਾ ਡੇਢ ਕਿਲੋ ਹੈ ਉਹਦਾ ਤਿੰਨ ਰੁਪਏ ਰੇਟ ਜਿਹੜਾ ਵਧਾ ਦਿੱਤਾ ਗਿਆ। ਆਪਣੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੀ ਗੱਲ ਕਰੀਏ ਸਭ ਤੋਂ ਜ਼ਿਆਦਾ ਜਿਹੜਾ ਦੁੱਧ ਹੈਗਾ ਉਹ Verka ਦਾ ਹੀ ਦੁੱਧ ਵਿਕਦਾ ਹੈਗਾ ਤੇ Verka ਦੇ ਰੇਟ ਵਧਾਉਣ ਨਾਲ ਹੀ ਬਾਕੀ ਕੰਪਨੀਆਂ ਵਧਾਉਂਦੀਆਂ ਨੇ, Verka ਦੇ ਘਟਾਉਣ ਨਾਲ ਹੀ ਬਾਕੀ ਕੰਪਨੀਆਂ ਵਧਾਉਂਦੀਆਂ ਨੇ।
ਬਿਲਕੁਲ ਬਿਲਕੁਲ।
ਤੇ ਬਹੁਤ ਲੋਕ ਨੇ, ਦੁਕਾਨਦਾਰ ਸਾਡੇ ਨਾਲ ਨੇ ਤੇ ਉਹਨਾਂ ਨਾਲ ਵੀ ਗੱਲ ਕਰਨ ਦੀ
ਡਬਲ ਟੋਨਡ ਤੇ ਸਕਿਮਡ ਮਿਲਕ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਰੇਟ ਕੋਈ ਤਬਦੀਲੀ ਨਹੀਂ ਕੀਤੀ ਗਈ ਸਕਿਮਡ ਤੇ ਡਬਲ ਟੋਨਡ ਦੇ ਵਿੱਚ।
ਜੀ। ਦੇਖੋ ਡਬਲ ਟੋਨ ਜਿਹੜਾ ਮਿਲਕ ਹੈਗਾ, ਜਿਹੜਾ ਡਬਲ ਟੋਨ ਮਿਲਕ ਹੈ ਗਗਨ, ਉਹਨੂੰ ਲੈ ਕੇ ਆਪਾਂ ਕਰਕੇ ਉਹ ਜਿਹੜਾ ਹੈਗਾ ਬੜੇ ਪੈਕ ਦੇ ਵਿੱਚ ਨਹੀਂ ਕੋਈ ਕੀਤੀ ਗਈ ਉਹਨਾਂ ਨੇ। ਜਿਹੜਾ ਸਕਿਮਡ ਮਿਲਕ ਹੈਗਾ ਉਹ ਬਹੁਤ ਘੱਟ ਲੋਕ ਜਿਹੜੇ ਆਪਾਂ ਕਹਿੰਦੇ ਜਿਹੜਾ ਆਪਾਂ ਨੇ ਸਪਰੇਟਾ ਬੋਲ ਦਿੰਦੇ ਹਾਂ, ਉਹਦੇ ਵਿੱਚ ਨਾ ਕੁਝ ਹੁੰਦਾ ਨਾ ਕੋਈ ਉਹ ਹੁੰਦਾ, ਉਹਦੇ ਵਿੱਚ ਜਿਹੜੀ ਹੈਗੀ ਹੈ ਵਾਧਾ ਨਹੀਂ ਕੀਤਾ ਗਿਆ ਹੈਗਾ। ਸਾਡੇ ਬਜ਼ੁਰਗ ਨੇ ਤੇ ਰੇਟ ਵਧਿਆ ਜੀ ਦੁੱਧ ਦਾ, ਕੀ ਕੀ ਦੋਸਦੇ ਹੋ?
ਦੁੱਧ ਦਾ ਰੇਟ ਵਧਣਾ ਨਹੀਂ ਚਾਹੀਦਾ ਜੀ। ਹਰ ਸਾਲ ਮਤਲਬ ਵਧਾ ਦਿੰਦੇ ਆ, ਕਈ ਵਾਰੀ ਛੇ ਮਹੀਨਿਆਂ ਬਾਅਦ ਵੀ ਵਧਾ ਦਿੰਦੇ ਆ। ਤਾਂ ਮਹਿੰਗਾਈ ਹੈ ਜਿਹੜੀ ਵਧੀ ਜਾਂਦੀ ਹੈ। ਤਾਂ ਸਾਡੀ ਗੌਰਮੈਂਟ, ਪੰਜਾਬ ਗੌਰਮੈਂਟ ਤਾਂ ਕੋਈ ਡੀ ਏ ਡੂਏ ਨਹੀਂ ਦਿੰਦੀ, ਕੁਛ ਨਹੀਂ ਦਿੰਦੀ, ਹੋਰ ਤਾਂ ਕੁਝ ਵਾਧਾ ਨਹੀਂ ਹੈ। ਇਸ ਕਰਕੇ ਦੁੱਧ ਵਧ ਰੇਟ ਵਧਣਾ ਨਹੀਂ ਚਾਹੀਦਾ ਇਸਦਾ।
ਰੇਟ ਵਧਣਾ ਨਹੀਂ ਚਾਹੀਦਾ।
ਹਾਂ ਹਾਂ।
ਦੁਕਾਨਦਾਰ ਨੇ ਵੀ ਦੁੱਧ ਰੇਟ ਵਧਿਆ ਤੇ ਕਿੰਨਾ ਕੁ ਫਰਕ ਲੱਗਦਾ ਹੈ? ਫਰਕ ਪਊਗਾ ਗਾਹਕ 'ਚ।
फ़र्क तो सर बहुत फ़र्क तो है सर।
और लोग तो बहुत क्या बोलना सर।
ਨਹੀਂ, ਲੋਕ ਘੱਟ ਹੈ ਕਿ ਜ਼ਿਆਦਾ ਆਉਂਦੇ ਆ?
घटी आएंगे सर, रेट बढ़ेगा, फिर नुकसान ही हो रहा है ना पब्लिक को।
ਹੂੰ
अब एक हाँ एक रुपये का सीधा एक रुपये किलो, दो रुपये किलो बढ़ा दिया तो नुकसान ही, पब्लिक तो बेचारी परेशान हो रही है।
ਹੂੰ ਹੂੰ
अब किसी को ले ले आते हैं इकतीस रुपये, बत्तीस रुपये लाते हैं, दो रुपये खुलने का नहीं, वो नुकसान हमारा तीस रुपये में देना पड़ रहा है, वो भी नुकसान हम सह रहे हैं।
ਹੂੰ ਹੂੰ ਦੁੱਧ ਦੁੱਧ ਜ਼ਿਆਦਾ ਮੰਗਾਇਆ, ਘੱਟ ਮੰਗਾਇਆ?
तो सर यही है, घटी मंगाया सर, रेट बढ़ेगा तो घटी लगेगा, तो पब्लिक इतनी सारी कहाँ तक परेशानी होगी।
अच्छा, पहले कितना मंगाते थे?
मतलब वही दस पंद्रह ट्रे का फर्क पड़ गया।
दस पंद्रह कम मंगाई आज।
हाँ जी सर।
ਤੇ ਦਸ ਪੰਦਰਾਂ ਟਰੇ ਇਹ ਦੁਕਾਨਦਾਰਾਂ ਨੇ ਕਮ ਮੰਗਾਈ ਹੈ। ਭੈਣ ਜੀ ਖੜੇ ਨੇ ਤੇ ਦੁੱਧ ਦਾ ਰੇਟ ਵੱਧ ਗਿਆ ਜੀ, ਕੀ ਕਹੋਗੇ? ਦੁੱਧ ਦਾ ਫਰਕ ਪਏਗਾ ਰਸੋਈ ਤੇ?
काफ़ी पड़ेगा, पर ना फोटो मत देना, मेरी चोट लगी।
ਕੋਈ ਨਹੀਂ।
हाँ जी, काफ़ी पड़ेगा, पर यही नहीं, यहाँ से ही नहीं, मज्जों का भी रेट बढ़ा हुआ है।
ਹੂੰ
यही नहीं कि थैली का बढ़ा है, सारी जगह ही बढ़ा हुआ है रेट।
ਹੂੰ
और ये इसी से नहीं, रसोई के लिए काफ़ी फ़र्क है।
ਹੂੰ
और एक्शन लो तो भैंस वालों पे भी लो, उन्होंने तो पचहत्तर और अस्सी का रेट किया हुआ है।
ਹੂੰ अच्छा, जो खुला दूध बिकता है।
हाँ, खुला दूध अस्सी रुपये किलो है।
अच्छा,
हाँ जी, ये Verka फिर भी ठीक दे रहा है।
तो तो सरकार से कोई डिमांड करेंगे?
डिमांड क्या है सरकार से? फिजूल के खर्चे लोग करते हैं, उसमें कोई डिमांड नहीं है। दूध बढ़ जाए तो डिमांड है, बाकी आप ये देखो हर चीज़ में पैदावारी भी तो बढ़ ही रही है।
हम्म
ਹੂੰ
लोग पिज़्ज़ा बर्गर खा रहे हैं, अगर दूध दही खाएं तो इनमें कोई महंगाई नहीं है।
अच्छा, आप कहते बढ़ गया, कोई बात नहीं।
कोई बात नहीं।
हाँ जी, ਦੁੱਧ ਦਾ ਰੇਟ ਵਧਿਆ, ਕੀ ਕਹਿੰਦੇ ਆ?
नहीं सर, ठीक है, लेकिन इसका अल्टीमेट बेनिफिट फार्मर को जाना चाहिए। I belong to farmer family और माइनर है, दो रुपये कोई ज़्यादा नहीं लगता है, लेकिन फार्मर का मेहनत देखें तो उसको ये रीच करना चाहिए। और वैसे भी यदि सोसाइटी है, कोऑपरेटिव है, तो उसका बेनिफिट नेचुरली वहाँ तक पहुँचना चाहिए। दूसरा थोड़ा इसका नुकसान ये तो होता है कि अल्टीमेट पुअर है जो सबसे at the end of the line जो है, उसको थोड़ा महंगा तो ज़रूर पड़ेगा ये।
ਮਹਿੰਗਾ ਤੇ ਬਿਲਕੁਲ ਇਹ ਜ਼ਿਮੀਂਦਾਰ ਨੇ ਕਹਿੰਦੇ ਕਹਿੰਦੇ ਨੇ ਕਿ ਜੇ ਦੁੱਧ ਵਧਿਆ ਪਰ ਇਹਦਾ ਫਾਇਦਾ ਜਿਹੜਾ ਕਿਸਾਨ ਤੱਕ ਜਾਣਾ ਚਾਹੀਦਾ। ਇਹ ਦੁਕਾਨਦਾਰ क्या काम करते हो आप?
ਬਿਲਕੁਲ
चाय बनाते हैं सर।
तो कितना दूध लेके जा रहे हो आज?
आज मैं जैसे छः किलो जाता है, चार किलो जा रहा है सर।
हाँ, चार किलो। क्यों कम क्यों?
हाँ जी।
कुछ चाय कम पिएंगे लोग?
चाय कम नहीं, ऐसे रेट बढ़ जाता है हमारा, चाय का रेट बढ़ता नहीं है सर, दूध का रेट बढ़ ही जाता है।
हम्म
हर साल एक रुपये दो रुपये बढ़ ही जा रहा है, हमारा
हम्म
ਬਿਲਕੁਲ, ਹਰ ਸਾਲ ਇੱਕ ਦੋ ਰੁਪਏ ਵੱਧ ਜਾਂਦਾ ਹੈ, ਇਸ ਤੋਂ ਲੋਕ ਪਰੇਸ਼ਾਨ ਨੇ।
चाय का रेट कोई बढ़ाता नहीं है।
ਹਾਲਾਂਕਿ ਕੰਪਨੀਆਂ ਕਹਿੰਦੀਆਂ ਨੇ ਕਿ ਦੁੱਧ ਦੀ ਗੁਣਵੱਤਾ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ।
चाय भी लोग नहीं पीते हैं फिर अगर हम बढ़ा देते हैं, कस्टमर कहता ले वहाँ तो दस की।
ਪਰਮ ਦਾ ਇੱਕ ਵਾਰ ਫਿਰ ਤੋਂ ਰੁਖ ਕਰਦੇ ਹਾਂ। ਪਰਮ, ਜੋ ਗੋਲਡ ਕਲਾਸ ਹੈ ਉਸ ਨੂੰ ਇੱਕ ਦੋ ਰੁਪਏ ਦੇ ਵਾਧੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜੋ ਸਿਲਵਰ ਕਲਾਸ ਹੈ ਉਸ ਨੂੰ ਵੀ ਫਰਕ ਨਹੀਂ ਪੈਂਦਾ, ਲੇਕਿਨ ਜੋ ਗਰੀਬ ਤਬਕੇ ਦੇ ਲੋਕ ਨੇ ਜਾਂ ਗਰੀਬੀ ਰੇਖਾ ਤੋਂ ਹੇਠਾਂ ਵਾਲੇ ਜੋ ਲੋਕ ਨੇ, ਉਹਨਾਂ ਦੇ ਲਈ ਬਹੁਤ ਫਰਕ ਪੈਂਦਾ ਹੈ। ਮੇਨ ਫੋਕਸ ਉੱਥੇ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਆਪਣੇ ਇੱਕ ਇੱਕ ਦੋ ਦੋ ਰੁਪਏ ਜਿੱਥੇ ਬਚਾਉਣੇ ਹੁੰਦੇ ਨੇ, ਆਪਣਾ ਜੇਬ ਖਰਚ ਦੇ ਹਿਸਾਬ ਦੇ ਨਾਲ ਖਰਚਾ ਕਰਨਾ ਹੁੰਦਾ, ਦੋ ਰੁਪਏ ਉਹਨਾਂ ਦੇ ਲਈ ਵੱਧ ਗਿਆ ਹੁਣ।
ਪਰਮ, ਤਾਂ ਮਨੋਜ ਜੀ ਸਾਡੇ ਨਾਲ ਜੁੜੇ ਹੋਏ ਨੇ। ਮਨੋਜ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਆ ਰਹੀ ਹੈ ਗਗਨ, ਆ ਰਹੀ ਹੈ ਆਵਾਜ਼, ਤੁਸੀਂ ਬੋਲੋ।
ਅਪਰ ਕਲਾਸ, ਮਿਡਲ ਕਲਾਸ ਨੂੰ ਹਾਲਾਂਕਿ ਇੰਨਾ ਫਰਕ ਨਹੀਂ ਪੈਂਦਾ ਇੱਕ ਦੋ ਰੁਪਏ ਅਗਰ ਵੱਧ ਵੀ ਜਾਂਦੇ ਨੇ, ਲੇਕਿਨ ਜੋ ਗਰੀਬ ਲੋਕ ਨੇ, ਗਰੀਬੀ ਰੇਖਾ ਤੋਂ ਹੇਠਾਂ ਵਾਲੇ ਜੋ ਲੋਕ ਨੇ, ਉਹਨਾਂ ਨੂੰ ਫਰਕ ਜ਼ਰੂਰ ਪੈਂਦਾ ਹੈ।
ਕਿ ਦੇਖੋ ਅਗਰ ਜੇ ਦੁੱਧ ਵੱਧਦਾ ਹੈ, ਇਸ ਕੋਈ ਕੋਈ ਦੋ ਰਾਏ ਨਹੀਂ ਕਿ ਹਰ ਇੱਕ ਨੂੰ ਫਰਕ ਪੈਂਦਾ ਹੈਗਾ ਕਿ ਰਸੋਈ ਹਿਲਦੀ ਹੈ। ਭਾਵੇਂ ਜ਼ਿਮੀਂਦਾਰ ਦੀ ਗੱਲ ਕੀਤੀ ਕਿ ਜ਼ਿਮੀਂਦਾਰ ਨੂੰ ਬੈਨੀਫਿਟ ਪਹੁੰਚਣਾ ਚਾਹੀਦਾ ਹੈਗਾ, ਪਰ ਇਹ ਗੱਲ ਹੈ ਕਿ ਜਦੋਂ ਮਹਿੰਗਾਈ ਹੁੰਦੀ ਹੈ ਤਾਂ ਮੈਂ ਦੇਖੋ ਇੱਕ Verka ਨੇ ਰੇਟ ਵਧਾਇਆ ਦੋ ਰੁਪਈਏ। ਆਪਾਂ Verka ਦੀ ਗੱਲ ਕਰਦੇ ਹਾਂ ਕਿਉਂਕਿ Verka ਪੂਰੇ ਪੰਜਾਬ ਦੇ ਵਿੱਚ ਕਹੀਏ ਆਪਾਂ, ਟਰਾਈ ਸਟੇਟ ਤੇ ਕਹੀਏ, ਹਰਿਆਣੇ ਤੱਕ ਕਹੀਏ ਆਪਾਂ, ਤਾਂ ਜਿਹੜਾ Verka ਜਿਹੜਾ ਹੈਗਾ ਉਹਦੇ ਰੇਟ ਨਾਲ ਬਾਕੀ ਸਭ ਕੁਝ ਚੱਲਦਾ। ਜਦੋਂ Verka ਵਧਾਉਂਦਾ ਤਾਂ ਵੱਧ ਜਾਂਦਾ, ਜੇ ਘਟਾਉਂਦਾ ਜਾਂ ਘਟਦੇ ਵੀ ਹੈ ਕਈ ਵਾਰ ਤਾਂ ਘਟਾ ਵੀ ਦਿੰਦੇ ਹੈਗੇ ਨੇ।
ਹੂੰ
ਪਰ ਜਿਹੜੀ ਬਾਕੀ ਕੰਪਨੀਆਂ ਨੇ ਉਹ ਇਸ ਦੇ ਉੱਪਰ ਡਿਪੈਂਡ ਕਰਦੀਆਂ, ਕਿਉਂਕਿ ਮਾਰਕੀਟ ਦੇ ਵਿੱਚ ਬਾਕੀ ਦਾ ਕੰਪੀਟੀਸ਼ਨ ਹੈਗਾ। ਇਸ ਕਰਕੇ ਇਹ ਜਿਹੜਾ ਰੇਟ ਹੈਗਾ ਜਦੋਂ Verka ਨੇ ਵਧਿਆ ਤਾਂ ਉਸ ਤੋਂ ਬਾਅਦ ਇੱਕਦਮ ਤੇ ਜਿਹੜੇ ਨੇ ਉਹ ਅਮੂਲ ਦਾ ਵਧਿਆ ਤੇ Mother Diary ਦਾ ਇੱਕਦਮ ਵੱਧ ਕੇ ਸਾਹਮਣੇ ਆਇਆ ਸ਼ਾਮ ਤੱਕ ਸਭ ਨੇ। ਪਰ ਇਸ ਨੂੰ ਲੈ ਕੇ ਇੱਕੋ ਗੱਲ ਬਾਰ-ਬਾਰ ਆਉਂਦੀ ਹੈ ਕਿ ਜਿਹੜਾ ਦੁੱਧ ਦਾ ਰੇਟ ਵਧਾਇਆ ਗਿਆ ਹੈਗਾ ਉਹ ਜ਼ਿਆਦਾ ਹੈਗਾ, ਕਿ ਦੋ ਰੁਪਈਏ ਜਿਹੜਾ ਵਧਾ ਦਿੱਤਾ ਕਿਲੋ ਪਿੱਛੇ, ਉਹ ਕਾਫੀ ਜ਼ਿਆਦਾ ਮੰਨਿਆ ਜਾਂਦਾ ਵੀ ਘੱਟ ਵਧਾਇਆ ਜਾਣਾ ਚਾਹੀਦਾ। ਉਹਦੇ ਨਾਲ ਫਰਕ ਤੁਹਾਨੂੰ ਦਿਖਾ ਦੱਸਦਾ ਕੀ ਪਿਆ ਹੈਗਾ। ਜਿਹੜਾ ਫੁੱਲ ਸਕੀਮ ਜਿਹੜਾ ਫੁੱਲ ਕਰੀਮ ਮਿਲਕ ਸੀਗਾ ਪੰਜ ਸੌ ਐਮ ਐਲ ਚੌਂਤੀ ਰੁਪਏ ਦਾ ਸੀ ਪਹਿਲਾਂ, ਹੁਣ ਉਹ ਪੈਂਤੀ ਰੁਪਏ ਦਾ ਹੋ ਗਿਆ। ਜਿਹੜਾ ਸਟੈਂਡਰਡ ਮਿਲਕ ਸੀਗਾ ਅੱਧਾ ਕਿਲੋ ਦਾ, ਉਹ ਪਹਿਲਾਂ ਇਕੱਤੀ ਸੀਗਾ, ਹੁਣ ਬੱਤੀ ਦਾ ਹੋ ਗਿਆ। ਟੋਨਡ ਮਿਲਕ ਸੀਗਾ ਪੰਜ ਸੌ ਐਮ ਐਲ ਦਾ, ਉਹ ਅਠਾਈ ਦਾ ਸੀਗਾ, ਉਨੱਤੀ ਦਾ ਹੋ ਗਿਆ। ਡਬਲ ਟੋਨ ਮਿਲਕ ਸੀਗਾ ਪੰਜ ਸੌ ਐਮ ਐਲ ਦਾ, ਪੱਚੀ ਦਾ ਸੀਗਾ, ਉਹ ਛੱਬੀ ਦਾ ਹੋ ਗਿਆ। ਕਾਓ ਮਿਲਕ ਸੀਗਾ ਜਿਹੜਾ ਤੀਹ ਰੁਪਏ ਦਾ ਹੋ ਗਿਆ।
ਹੂੰ
ਮਤਲਬ ਕਿ ਹਰ ਜਗ੍ਹਾ ਜਿੱਥੇ ਅੱਧਾ ਕਿਲੋ ਉੱਥੇ ਇੱਕ ਰੁਪਈਆ, ਜਿੱਥੇ ਕਿਲੋ ਦੋ ਰੁਪਏ ਤੇ ਜਿੱਥੇ ਡੇਢ ਕਿਲੋ ਤਿੰਨ ਰੁਪਏ ਦਾ ਹੈ। ਪਰ ਸਿਰਫ ਡੀ ਟੀ ਐਮ ਹੈਗਾ, ਡਬਲ ਟੋਨ ਮਿਲਕ ਹੈਗਾ, ਨੋ ਉਹਦਾ ਰੇਟ ਨਹੀਂ ਵਧਿਆ ਹੈਗਾ, ਟੀ ਐਮ ਦਾ ਰੇਟ ਨਹੀਂ ਵਧਿਆ ਹੈਗਾ, ਸਕਿਮਡ ਮਿਲਕ ਦਾ ਰੇਟ ਨਹੀਂ ਵਧਿਆ ਹੈਗਾ। ਉਸ ਤੋਂ ਬਾਅਦ ਜਿਹੜੇ ਬੜੀ ਪੈਕਿੰਗ ਹੈਗੀ ਹੈ, ਜਿਹੜੇ ਫੁੱਲ ਫੁੱਲ ਕਰੀਮ ਦੀਆਂ ਛੇ ਕਿਲੋ ਦੀਆਂ ਪੈਕਿੰਗਾਂ ਨੇ, ਸਟੈਂਡਰਡ ਦੀਆਂ, ਟੋਨਡ ਦੀਆਂ ਜਾਂ ਡਬਲ ਟੋਨ ਮਿਲਕ ਦੀਆਂ ਛੇ ਕਿਲੋ ਦੀਆਂ ਲੀਟਰ ਦੀਆਂ ਪੈਕਿੰਗਾਂ, ਉਹਨਾਂ ਦਾ ਰੇਟ ਨਹੀਂ ਵਧਾਇਆ ਗਿਆ ਹੈਗਾ। ਭਾਵ ਇਹ ਹੈ ਕਿ ਜੋ ਛੋਟਾ ਜਿਹੜਾ ਜੀ ਸਭ ਤੋਂ ਜ਼ਿਆਦਾ ਵਿਕਦਾ ਦੁੱਧ, ਜਿਹਦਾ ਅੱਧਾ ਕਿਲੋ ਦਾ ਪੈਕਟ ਜਿਹੜਾ ਵਿਕਦਾ ਉਹ ਸਭ ਤੋਂ ਜ਼ਿਆਦਾ ਵਿਕਦਾ ਹੈਗਾ। ਜਿੰਨੀ ਅਗਰ ਖਪਤ ਕਹੀਏ ਅੱਧਾ ਕਿਲੋ ਦੇ ਪੈਕਟ ਦੀ ਜ਼ਿਆਦਾ ਹੁੰਦੀ ਹੈ ਤਾਂ ਅੱਧਾ ਕਿਲੋ ਜਿਹੜਾ ਪੈਕਟ ਦੁਕਾਨਦਾਰ ਵੀ ਅੱਧਾ ਕਿਲੋ ਮੰਗਵਾਉਂਦੇ ਆ, ਉਹ ਅੱਧਾ ਕਿਲੋ ਜਿਹੜਾ ਪੈਕਟ ਹੈਗਾ ਉਹਦਾ ਰੇਟ ਜਿਹੜਾ ਹੈਗਾ ਵਧਣਾ ਦੋ ਰੁਪਏ ਵਧਣ ਦਾ ਤਕਲੀਫ ਹੈਗੀ ਹੈ, ਰੇਟ ਵਧਣ ਦੀ ਤਕਲੀਫ ਨਹੀਂ। ਪਰ ਆਪਾਂ ਜੇ ਗੱਲ ਕਰੀਏ ਕਿ ਜੋ ਲੋਕ ਨੇ ਉਹ ਤੁਹਾਡੇ ਸਾਹਮਣੇ ਆਏ ਨੇ, ਉਹਨਾਂ ਦੀ ਮਿਲੀ ਜੁਲੀ ਪ੍ਰਕਿਰਿਆ ਹੈਗੀ ਹੈ।
ਬਿਲਕੁਲ।
ਕੋਈ ਕਹਿੰਦਾ ਠੀਕ ਹੈਗਾ, ਕੋਈ ਕਹਿੰਦਾ ਅਗਰ ਵਧਿਆ ਹੈਗਾ ਰੇਟ ਤਾਂ ਇਹਦਾ ਫਾਇਦਾ ਕਿਸਾਨ ਤੱਕ ਜਾਣਾ ਚਾਹੀਦਾ, ਜਿਹੜਾ ਜ਼ਿਮੀਂਦਾਰ ਜਿਹੜਾ ਦੁੱਧ ਉਤਪਾਦਕ ਹੈਗਾ ਆ, ਕਿਉਂਕਿ ਉਹਨਾਂ ਵਾਸਤੇ ਉਹਨਾਂ ਦੇ ਨਾਂ ਤੇ ਹੀ ਜਿਹੜਾ ਹੈ।
ਹੂੰ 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 ਹਾਂ, ਕਿਸਾਨਾਂ ਤੱਕ ਫਾਇਦਾ ਪਹੁੰਚਣਾ ਚਾਹੀਦਾ। ਹਾਲਾਂਕਿ ਜੋ Verka ਹੈ ਜਾਂ ਹੋਰ ਕੰਪਨੀਆਂ, ਪਲਾਂਟ ਨੇ, ਉਹ ਇਹੀ ਕਹਿ ਰਹੇ ਨੇ ਕਿ ਬਾਜ਼ਾਰ ਦੇ ਵਿੱਚ ਜੋ ਪਸ਼ੂਆਂ ਦਾ ਹਰਾ ਚਾਰਾ, ਪਸ਼ੂਆਂ ਦੀ ਖੁਰਾਕ, ਤੂੜੀ ਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਨੇ, ਜਿਸ ਦੇ ਕਰਕੇ ਉਸ ਚੀਜ਼ ਨੂੰ ਬੈਲੈਂਸ ਕਰਨ ਦੇ ਮਕਸਦ ਦੇ ਨਾਲ ਇਹ ਕੀਮਤਾਂ ਦੇ ਵਿੱਚ ਵਾਧਾ ਕੀਤਾ ਜਾਂਦਾ ਹੈ। ਪਰਮ ਸਾਡੇ ਨਾਲ ਇੱਕ ਵਾਰ ਫਿਰ ਤੋਂ ਜੁੜੇ ਨੇ। ਪਰਮ, ਜੋ ਹੈਂਡ ਟੂ ਮਾਊਥ ਡੇਲੀ ਕਮਾਉਣ ਵਾਲੇ ਨੇ, ਉਹਨਾਂ ਨੂੰ ਜ਼ਿਆਦਾ, ਉਹਨਾਂ ਪਰਿਵਾਰਾਂ ਨੂੰ ਜ਼ਿਆਦਾ ਅਸਰ ਜੋ ਹੈ ਪੈਂਦਾ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਦੁੱਧ ਪੀਣਾ ਹੁੰਦਾ, ਉੱਥੇ ਜ਼ਿਆਦਾ ਅਸਰ ਕਰਦੀਆਂ ਨੇ ਇਸ ਤਰ੍ਹਾਂ ਦੀਆਂ ਕੀਮਤਾਂ, ਚਾਹੇ ਇੱਕ ਰੁਪਿਆ ਵਧਿਆ ਹੋਏ ਚਾਹੇ ਦੋ ਰੁਪਏ ਵਧੇ ਹੋਣ। ਇਸ ਤੋਂ ਇਲਾਵਾ ਇਸ ਤੇ ਵੀ ਤੁਸੀਂ ਜਵਾਬ ਲੈਣਾ ਜ਼ਰਾ, ਔਰ ਇਸ ਤੋਂ ਇਲਾਵਾ ਇਸ ਬਾਰੇ ਵੀ ਜਾਣਕਾਰੀ ਦਿਓ ਕਿ ਲੱਸੀ, ਦਹੀਂ, ਆਈਸਕ੍ਰੀਮ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋਏਗਾ।
ਦੇਖੋ ਗਗਨ, ਜਿੰਨਾ ਜਿੰਨਾ ਚਿਰ ਲੋਕਾਂ ਦੀ ਗੱਲ ਹੋਏਗੀ, ਜ਼ੀ ਮੀਡੀਆ ਲੋਕਾਂ ਦੇ ਵਿੱਚ ਜਾਏਗਾ। ਇਹ ਤਸਵੀਰ ਦੇਖ ਸਕਦੇ ਹੋ, ਇਹ ਅੰਮ੍ਰਿਤਸਰ ਦੀ ਤਸਵੀਰ ਹੈ ਤੜਕਸਾਰ ਦੀ। ਦੋ ਰੁਪਏ ਦੁੱਧ ਦੇ ਵਿੱਚ ਵਾਧਾ ਹੋਇਆ ਹੈ ਤਾਂ ਲੋਕਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਸੀਗਾ। ਸਾਡੀ ਵੀ ਮਨਸ਼ਾ ਇਹ ਸੀ ਕਿ ਲੋਕਾਂ ਦੇ ਵਿੱਚ ਜਾਇਆ ਜਾਵੇ, ਆਖਰਕਾਰ ਲੋਕ ਕੀ ਕਹਿ ਰਹੇ ਨੇ। ਤੁਸੀਂ ਦੇਖੋ, ਇਹ ਵੱਡੇ ਪੱਧਰ ਦੇ ਉੱਤੇ ਲੋਕ ਕਈ ਕਈ ਸਾਲਾਂ ਤੋਂ ਇੱਥੇ ਆ ਰਹੇ ਨੇ, ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਇੱਥੇ ਆ ਰਹੇ ਨੇ, ਆ ਕੇ ਚਾਹ ਦੀਆਂ ਚੁਸਕੀਆਂ ਲਾਉਂਦੇ ਨੇ। ਅਸੀਂ ਵੇਰਕੇ ਦੀ ਗੱਲ ਕਰ ਰਹੇ ਸੀਗੇ। ਦੇਖੋ ਇੱਧਰ ਜਿਹੜੀ ਚਾਹ ਹੈ ਜਿਹੜੀ ਚਾਹ ਹੈ ਉਹ ਬਿਲਕੁਲ Verka ਦੁੱਧ ਵਰਤਿਆ ਜਾਂਦਾ ਹੈ। ਜਿਵੇਂ ਹਰ ਥਾਂ ਹੀ ਜ਼ਿਕਰ ਹੈ ਕਿ ਵੇਰਕੇ ਦੁੱਧ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ, ਮਦਰ ਡੇਅਰੀ ਦਾ ਕੀਤਾ ਜਾ ਰਿਹਾ ਸੀਗਾ, ਦੋ ਰੁਪਏ ਪ੍ਰਤੀ ਲੀਟਰ ਉਸ ਦੇ ਵਿੱਚ ਵਾਧਾ ਕੀਤਾ ਗਿਆ। ਇੱਥੇ ਦੁਕਾਨ ਦੇ ਮਾਲਕ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਭਾਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਨੀਤ ਮਹਿਰਾ ਜੀ।
ਵਨੀਤ ਜੀ, ਕਿਵੇਂ ਦੇਖ ਰਹੇ ਹੋ ਤੁਸੀਂ, ਤੁਹਾਡਾ ਬਿਜ਼ਨਸ ਹੈ, ਵਾਧਾ ਹੋ ਗਿਆ ਦੁੱਧ ਦੇ ਵਿੱਚ, ਹੋਰ ਲੱਗਦਾ ਕਿ ਕੋਈ ਭਾਰ ਪਏਗਾ ਤੁਹਾਡੇ ਉੱਤੇ ਜਾਂ ਤੁਹਾਡੇ
ਇਹ ਤੇ ਹਰ ਹਰ ਤੀਸਰੇ ਤੀਸਰੇ ਮੰਥ ਬਾਅਦ ਹੀ ਦੁੱਧ ਦਾ ਰੇਟ ਵਧਾ ਦਿੰਦੇ ਨੇ। ਆਫਟਰ ਇਹਨਾਂ ਦੇ ਪੋਕਟ ਤੇ ਪੈਣਾ ਸਾਰਿਆਂ ਦੇ, ਤੇ ਸਰਕਾਰਾਂ ਕਰੀ ਜਾਂਦੀਆਂ ਜੋ ਦਿਲ ਕਰਦਾ ਸਰਕਾਰਾਂ ਦਾ, ਦੁੱਧ ਵਧਾਈ ਜਾਂਦੀਆਂ, ਆਮ ਬੰਦੇ ਦੇ ਬਜਟ ਹਿੱਲੀ ਜਾਂਦਾ ਬਸ ਜੀ।
ਤੁਹਾਨੂੰ ਲੱਗਦਾ ਕਿ ਜਿਹੜੀਆਂ ਰੋਜ਼ਨੁਮਾ ਚੀਜ਼ਾਂ ਨੇ, ਰੋਜ਼ਨੁਮਾ ਅਸੀਂ ਰੋਜ਼ ਯੂਜ਼ ਕਰਦੇ ਹਾਂ, ਤੁਸੀਂ ਕਰ ਹੀ ਰਹੇ ਹੋ, ਇਹਨਾਂ ਤੇ ਥੋੜੀ ਠੱਲ ਪੈਣੀ ਚਾਹੀਦੀ?
ਬਿਲਕੁਲ ਠੱਲ ਪੈਣੀ ਚਾਹੀਦੀ ਹੈ ਜੀ। ਜਿਹੜਾ ਮਾੜਾ ਬੰਦਾ ਉਹ ਕਿੱਦਾਂ ਰੋਟੀ ਚਲਾਊਗਾ ਜੀ? ਕੰਮ ਕਰਦੇ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਚੱਲ ਰਹੇ ਅੱਜ ਕੱਲ੍ਹ, ਤੇ ਜਿਹੜੀਆਂ ਰੋਜ਼ਮੱਰਾ ਦੀ ਚੀਜ਼ਾਂ ਨੇ ਉਹ 'ਚ ਵੀ ਰੇਟ ਸਰਕਾਰ ਚੁੱਕ ਰਹੀ ਹੈ। ਨਹੀਂ ਹੋਣਾ ਚਾਹੀਦਾ, ਨਾ ਠੱਲ ਪੈਣੀ ਚਾਹੀਦੀ ਹੈ ਜੀ।
ਬਿਲਕੁਲ ਬਿਲਕੁਲ। ਸੋ ਇਹ ਸਨ ਵਨੀਤ ਜੀ, ਦੁਕਾਨ ਦੇ ਮਾਲਕ ਨੇ। ਤੁਸੀਂ ਦੇਖੋ, ਇੱਕ ਪਾਸੇ ਚਾਹ ਦਾ ਰਿੱਝ ਹੈ, ਦੂਜੇ ਪਾਸੇ ਅਸੀਂ ਗੱਲਬਾਤ ਲੋਕਾਂ ਦੇ ਨਾਲ ਵੀ ਕਰਾਂਗੇ ਕਿ ਆਖਰਕਾਰ ਲੋਕ ਕੀ ਕਹਿੰਦੇ ਨੇ। ਇੱਧਰ ਭਾਈ ਸਾਹਿਬ ਮੌਜੂਦ ਨੇ, ਚਾਹ ਦਾ ਚਸਕੀ ਜਿਹੜੀ ਹੈ ਉਹ ਜ਼ਰੂਰ ਲੈਣ ਵਾਸਤੇ ਆਏ ਨੇ। ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਂ ਰਮਨ ਬਖਸ਼ੀ ਹੈ ਜੀ।
ਬਖਸ਼ੀ ਜੀ, ਕਿਵੇਂ ਦੇਖ ਰਹੇ ਹੋ, ਦੋ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਦੁੱਧ 'ਚ ਜਿਹੜਾ ਹੈ ਉਹ ਵਾਧਾ ਹੋਇਆ ਹੈ, ਕਿਵੇਂ ਦੇਖ ਰਹੇ ਹੋ ਸਰ ਇਸ ਨੂੰ?
ਵੇਖੋ, ਦੁੱਧ ਦੁੱਧ ਨਹੀਂਗਾ, ਦੁੱਧ ਇੱਕ ਲਾਈਫ ਲਾਈਨ ਆ ਬੰਦੇ ਦੀ ਜ਼ਿੰਦਗੀ ਦੀ, ਘਰਾਂ ਦੀ ਲਾਈਫ ਲਾਈਨ ਆ।
ਜੀ ਜੀ ਜੀ।
ਦੋ ਰੁਪਏ ਦੁੱਧ ਵਧਣ ਦੇ ਨਾਲ ਮੈਂ ਸਮਝਦਾ ਆ ਵੀ ਜਿੱਥੇ ਅਰਥਚਾਰਾ ਹਿੱਲਿਆ ਆ, ਲੋਕ ਜਿਹੜੇ ਗਰੀਬ ਬੰਦੇ, ਮਿਡਲ ਕਲਾਸ ਬੰਦੇ, ਉਹਨਾਂ ਦੇ ਘਰ ਦਾ ਪਿੱਛੇ ਗੈਸ ਵਧੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਅਸਰ ਜਿਹੜਾ ਆ ਘੱਟੋ ਘੱਟ ਹਰ ਇੱਕ ਚੀਜ਼ ਤੇ ਜਾਣਾ। ਸਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਰੇਟ ਵਧਾਉਣ ਤੋਂ ਪਹਿਲੋਂ ਘੱਟੋ ਘੱਟ ਇੱਕ ਕਮੇਟੀ ਬਣਾਉਣੀ ਚਾਹੀਦੀ ਜਿਹੜੀ ਮੰਥਨ ਕਰ ਮੰਥਨ ਕਰ ਸਕੇ, ਕਿਉਂਕਿ ਦੁੱਧ ਦਾ ਮੈਂ ਸਮਝਦਾ ਆ ਦੁੱਧ ਦੇ ਵਧਣ ਦੇ ਨਾਲ ਜਿੱਥੇ ਗਰੀਬ ਘਰਾਂ ਦੇ ਵਿੱਚ ਬਹੁਤ ਵੱਡਾ ਅਸਰ ਪਊਗਾ, ਜਿਹੜੇ ਦਿਹਾੜੀਦਾਰ ਆ ਉਹਨਾਂ ਦੇ ਬੱਚਿਆਂ ਨੇ ਦੁੱਧ ਪੀਣਾ, ਖੇਡ ਸਪੋਰਟਸਮੈਨਾਂ ਨੇ ਦੁੱਧ ਪੀਣਾ ਆ।
ਕਮੇਟੀ ਜਿਹੜੀ ਲੋਕਾਂ ਦੇ ਨਾਲ ਸਿੱਧੇ। ਬਿਲਕੁਲ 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 ਬਿਲਕੁਲ।
ਦੁੱਧ ਜਿਹੜਾ ਆ ਇੱਕ ਪਰਿਵਾਰ ਦੀ ਇੱਕ ਜ਼ਿੰਦਗੀ ਦਾ ਹਿੱਸਾ ਆ, ਬੰਦੇ ਦੀ ਜ਼ਿੰਦਗੀ ਦਾ ਹਿੱਸਾ।
ਬਿਲਕੁਲ ਦਰੁਸਤ ਗੱਲ ਕਹੀ, ਬਾਰ-ਬਾਰ ਉਸੇ ਤੇ ਆ ਰਹੇ ਆ ਪਰਮ ਕਿ ਜਿਹੜੇ ਡੇਲੀ ਹੈਂਡ ਟੂ ਮਾਊਥ ਨੇ, ਜਿਹੜੇ
ਸਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਵਧਾਉਣ ਲੱਗਿਆ ਕਈ ਵਾਰੀ ਕਮੇਟੀਆਂ ਬਣਾਉਣੀਆਂ ਚਾਹੀਦੀਆਂ।
ਭਾਜੀ, ਅਸੀਂ ਦੇਖ ਰਹੇ ਹਾਂ ਹੋਰ ਵੀ ਕਈ ਚੀਜ਼ਾਂ ਨੇ, ਖੰਡ ਹੈ,
ਦਿਹਾੜੀਦਾਰ ਨੇ, ਜਿਹੜੇ ਰਿਕਸ਼ਾ ਵਾਲੇ ਨੇ, ਉਹਨਾਂ ਦੇ ਨਾਲ ਗੱਲ ਕਰੋ ਪਰਮ ਜ਼ਰਾ। ਜੋ ਰਿਕਸ਼ਾ ਵਾਲੇ ਨੇ, ਰੇਹੜੀ ਵਾਲੇ ਨੇ, ਜਿਨ੍ਹਾਂ ਨੇ ਆਪਣੇ ਪਰਿਵਾਰ ਪਾਲਣੇ ਨੇ, ਦੁੱਧ ਮਹਿੰਗਾ ਹੋ ਗਿਆ, ਉੱਥੇ ਕਿੰਨਾ ਅਸਰ ਪੈ ਰਿਹਾ ਹੈ?
ਮਿਰਚਾਂ ਨੇ, ਜਾਂ ਹੋਰ ਕਈ ਵਾਰ ਵਾਧਾ ਕੀਤਾ ਜਾਂਦਾ ਹੈ ਜਾਂ ਉਸ ਨੂੰ ਸਸਤਾ ਕਰਨਾ ਚਾਹੀਦਾ ਹੈ। ਤੁਸੀਂ
ਗੈਸ ਆ, ਪਿੱਛੇ ਪੰਜਾਹ ਰੁਪਏ ਸਿਲੰਡਰ ਗੈਸ ਦਾ ਵੱਧ ਗਿਆ, ਉਸ ਤੋਂ ਬਾਅਦ ਹੁਣ ਦੁੱਧ ਵੱਧ ਗਿਆ, ਦੁੱਧ ਤੋਂ ਬਾਅਦ ਦਾਲ ਕੋਈ ਵੀ ਇਸ ਵੇਲੇ ਦੋ ਸੌ ਰੁਪਏ ਕਿਲੋ ਤੋਂ ਘੱਟ ਨਹੀਂ ਹੈਗੀ।
ਬਿਲਕੁਲ ਬਿਲਕੁਲ
ਆਟਾ ਜਿਹੜਾ ਤੁਸੀਂ ਵੇਖੋ ਕਿਸ ਰੇਟ ਤੇ ਚਲਾ ਗਿਆ ਆ। ਭਾਵ ਕਹਿਣ ਦਾ ਇਹ ਆ ਵੀ ਆਮ ਬੰਦੇ ਦਾ ਜੀਣਾ ਜਿਹੜਾ ਆ ਬਹੁਤ ਔਖਾ ਹੋ ਗਿਆ। ਤੁਸੀਂ ਦਵਾਈਆਂ ਨੂੰ ਲੈ ਲਓ, ਜਿਹੜੀ ਛੋਟੀ ਤੋਂ ਛੋਟੀ ਦਵਾਈ ਆ, ਜਿਹੜੀ ਆਮ ਬੰਦਾ ਅੱਜ ਦੀ ਤਰੀਕ 'ਚ ਜਿਹੜੀ ਛੋਟੀ ਤੋਂ ਛੋਟੀ ਦਵਾਈ ਵੀ ਜਿਹੜੀ ਰੂਟੀਨ 'ਚ ਖਾਂਦਾ, ਉਹ ਪੰਜ ਗੁਣਾ ਰੇਟ ਵੱਧ ਗਿਆ।
ਬਿਲਕੁਲ ਬਿਲਕੁਲ ਜਿਹੜੀਆਂ ਰੋਜ਼ਨੁਮਾ ਚੀਜ਼ਾਂ ਨੇ ਉਹਨਾਂ ਦੇ ਵਿੱਚ ਬਹੁਤ ਵਾਧਾ ਹੋ ਰਿਹਾ ਭਾਜੀ,
ਸਰਕਾਰ ਦਾ ਲੋਕਾਂ ਦਾ ਜੀਣਾ ਬਹੁਤ ਔਖਾ ਹੋ ਗਿਆ ਆ। ਸਰਕਾਰ ਜਿਹੜੀ ਆ ਇਹਨੂੰ ਇਸ ਗੱਲ ਦੇ ਉੱਤੇ ਕਮੇਟੀ ਧਿਆਨ ਦੇਣਾ ਚਾਹੀਦਾ ਆ।
ਧਿਆਨ ਦੇਣਾ ਚਾਹੀਦਾ, ਧਿਆਨ ਦੇਣਾ। ਬਹੁਤ ਬਹੁਤ ਧੰਨਵਾਦ।
ਪਰਮ, ਹੂੰ
ਸੋ ਇਹ ਸਨ ਬਖਸ਼ੀ ਜੀ। ਤੁਸੀਂ ਦੇਖੋ ਇਹ ਤਸਵੀਰਾਂ ਨੇ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇੱਥੇ ਬਜ਼ੁਰਗ ਵੀ ਬੈਠੇ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਚਾਹ ਦੀ ਚੁਸਕੀ ਉਹਨਾਂ ਵੱਲੋਂ ਲਾਈ ਜਾ ਰਹੀ ਹੈ। ਬਜ਼ੁਰਗੋ, ਦੁੱਧ ਦੇ ਵਿੱਚ ਵਾਧਾ ਹੋ ਗਿਆ ਜੀ ਦੋ ਰੁਪਏ ਪ੍ਰਤੀ ਲੀਟਰ, ਕਿਵੇਂ ਦੇਖ ਰਹੇ ਹੋ? ਆਮ ਵਿਅਕਤੀ ਜਾਂ ਕੋਈ ਰੇਹੜੀ ਫੜੀ ਵਾਲਾ ਉਹ ਤੇ ਕਾਫੀ ਬੋਝ ਪਿਆ ਜੀ, ਕਿਵੇਂ ਦੇਖ ਰਹੇ ਹੋ? ਸਾਡੇ ਘਰਾਂ ਤੇ ਵੀ ਬੋਝ ਪਿਆ।
ਮਾੜੇ ਮਾੜੇ ਬੰਦਿਆਂ ਦੇ ਬੋਝ ਪਿਆ ਵਾ। ਬਾਕੀ ਜਿਹੜੇ ਅਸੀਂ ਚਾਹ ਪੀਣ ਵਾਲੇ ਇੱਥੇ ਬੈਠੇ ਆ, ਇਹਨਾਂ ਦਾ ਤੇ ਉਹੀ ਹਾਲ ਆ ਜੋ ਪਹਿਲਾਂ ਹੀ ਦਸ ਵੀਹ ਸਾਲ ਪਹਿਲਾਂ, ਜਿੰਨੇ ਹੀ ਚਾਹ ਪੀਣੀ ਪੀ ਜਾਣੀ, ਜਿੰਨੇ ਨੇ ਆ ਕੇ ਪੀ ਜਾਣੀ ਹੈ।
ਹੂੰ ਹੂੰ ਜੀ ਜੀ
ਦੁੱਧ ਮਾੜੇ ਬੰਦਿਆਂ ਦਾ ਮਾੜਾ ਹਾਲ ਹੈ, ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਅਸਰ ਪਏਗਾ ਜ਼ਿਆਦਾ।
ਹੂੰ ਜੀ ਜੀ ਜੀ। ਪਰ ਉਧਰ ਅਸੀਂ ਕਿਸਾਨਾਂ ਨਾਲ ਦੇਖ ਰਹੇ ਹਾਂ, ਕਿਸਾਨ ਕਹਿ ਰਿਹਾ ਵੀ ਤੂੜੀ ਦਾ ਰੇਟ ਵੱਧ ਗਿਆ, ਪੱਠਿਆਂ ਦੇ ਰੇਟ ਵੱਧ ਗਏ, ਹੋਰ ਸਾਜੋ ਸਮਾਨ ਦੇ ਸਾਡੇ ਰੇਟ ਵੱਧ ਗਏ, ਇਸ ਕਰਕੇ ਅਸੀਂ ਦੁੱਧ ਦੇ ਵਿੱਚ ਵਾਧਾ ਕਰ ਰਹੇ ਹਾਂ।
ਉਹ ਠੀਕ ਹੈ, ਫਿਰ ਉਹ ਉਹਨਾਂ ਦਾ ਹੱਕ ਬਣਦਾ, ਬਿਲਕੁਲ ਹੱਕ ਬਣਦਾ ਉਹਨਾਂ ਦਾ, ਕਿਉਂਕਿ ਜਿਹੜੀ ਸਾਰੀ ਚੀਜ਼ ਮਹਿੰਗੀ ਹੈ ਤੇ ਦੁੱਧ ਵੀ ਨੈਚੁਰਲੀ ਮਹਿੰਗਾ ਕਰਨਾ ਪਏਗਾ ਉਹਨਾਂ ਨੂੰ, ਮਜਬੂਰੀ ਉਹਨਾਂ ਦੀ ਕਰਨਾ ਪਏਗਾ, ਉਹਨਾਂ ਦੀ ਮਜਬੂਰੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੂੰ ਹੂੰ ਮਜਬੂਰੀ ਉਹਨਾਂ ਦੀ। ਬਿਲਕੁਲ ਬਿਲਕੁਲ ਬਿਲਕੁਲ। ਉਹ ਸੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਚਾਹ ਦੀਆਂ ਚੁਸਕੀਆਂ ਲਗਾਈਆਂ ਜਾ ਰਹੀਆਂ ਨੇ, ਪਰ ਗਿਲਾ ਇਸ ਚੀਜ਼ ਦਾ ਹੈ ਕਿ ਜਿਹੜਾ ਦੁੱਧ ਦੇ ਵਿੱਚ ਵਾਧਾ ਕੀਤਾ ਗਿਆ, ਰੋਜ਼ਨੁਮਾ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਬਿਲਕੁਲ। ਪਰਮ
ਲੋਕ ਜਿਹੜੇ ਨੇ ਕਿਤੇ ਨਾ ਕਿਤੇ ਪਰੇਸ਼ਾਨ ਨੇ। ਤੁਸੀਂ ਦੇਖੋ ਇੱਧਰ।
ਪਰਮ ਪਰਮ ਪਰਮ, ਆਵਾਜ਼ ਆ ਰਹੀ ਹੈ?
ਜੀ ਜੀ ਗਗਨ ਜੀ
ਪਰਮ, ਤੁਸੀਂ ਸੜਕ ਤੇ ਗਏ ਸੀ, ਵਾਹਨ ਤੁਸੀਂ ਗੱਲ ਕੀਤੀ ਲੋਕਾਂ ਦੇ ਨਾਲ, ਥੋੜਾ ਕੋਸ਼ਿਸ਼ ਕਰੋ ਉਹਨਾਂ ਲੋਕਾਂ ਦੇ ਨਾਲ ਗੱਲ ਕਰਨ ਦੀ ਜੋ ਗਰੀਬ ਲੋਕ ਨੇ, ਗਰੀਬ ਗਰੀਬੀ ਰੇਖਾ ਤੋਂ ਹੇਠਾਂ ਵਾਲੇ ਲੋਕ ਨੇ, ਜੋ ਰੇਹੜੀ ਫੇੜੀ ਵਾਲੇ ਨੇ, ਰਿਕਸ਼ੇ ਵਾਲੇ ਨੇ ਜਿਹੜੇ, ਉਹਨਾਂ ਨਾਲ ਗੱਲ ਕਰੋ ਜਿਨ੍ਹਾਂ ਨੇ ਦਸ ਰੁਪਏ ਮੁਸ਼ਕਿਲ ਦੇ ਨਾਲ ਕੱਢਣੇ ਹੁੰਦੇ ਨੇ ਰਿਕਸ਼ੇ ਵਾਲਾ ਜੇ ਚਾਹ ਪੀਣਾ ਹੁੰਦਾ ਤਾਂ।
ਜੀ ਜੀ
ਜੇ ਹੁਣ ਉਹਨੇ ਫਿਰ ਆਪਣਾ ਪੂਰਾ ਘਰ ਪਾਲਣਾ, ਘਰ ਦੇ ਵਿੱਚ ਬੱਚੇ ਹੁੰਦੇ ਨੇ, ਦੋ ਰੁਪਏ ਇੱਕ ਰੁਪਿਆ ਵਧਣਾ, ਸਿਰਫ Verka ਨੇ ਨਹੀਂ ਵਧਾਈਆਂ, ਹੋਰ ਵੀ ਕਈ ਕੰਪਨੀਆਂ ਨੇ ਕੀਮਤਾਂ ਵਧਾਈਆਂ ਨੇ।
ਦੇਖੋ ਬਿਲਕੁਲ
ਤਾਂ ਦੁੱਧ ਜੋ ਹੈ ਮਹਿੰਗਾ ਹੋਇਆ, ਉਹਨਾਂ ਪਰਿਵਾਰਾਂ ਦੇ ਲਈ ਕਿੰਨੀ ਮੁਸ਼ਕਿਲ ਹੈ, ਉਹਨਾਂ ਰਿਕਸ਼ਾ ਚਾਲਕ ਦੇ ਲਈ ਆਪਣਾ ਪਰਿਵਾਰ ਪਾਲਣਾ, ਆਪਣੇ ਬੱਚੇ ਪਾਲਣੇ ਮੁਸ਼ਕਿਲ ਨੇ।
ਅ ਬਿਲਕੁਲ ਗਗਨ, ਦੇਖੋ ਤੜਕਸਾਰ ਦਾ ਵੇਲਾ ਹੈ, ਹਲੇ ਕੋਈ ਇਹੋ ਜਿਹੀ ਰੇਹੜੀ ਫੜੀ ਵਾਲੇ ਜਿਹੜੇ ਹੈ ਉਹ ਨਜ਼ਰ ਨਹੀਂ ਆ ਰਹੇ, ਪਰ ਬਿਲਕੁਲ ਨਿਗਾਹ ਮੇਰੀ ਜ਼ਰੂਰ ਪਈ ਹੈ ਤੁਹਾਡੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗਰੀਬ ਤਬਕੇ ਦੇ ਵਿੱਚ ਲੋਕ ਜਿਹੜੇ ਨੇ ਉਹ ਆਖਰ ਕੀ ਕਹਿੰਦੇ ਨੇ। ਇੱਧਰ ਤੁਸੀਂ ਦੇਖੋ ਬਹੁਤ ਹੀ ਮਿਹਨਤ ਅਤੇ ਮਜ਼ਦੂਰੀ ਕਰਨ ਵਾਲੇ ਇੱਕ ਮੋਚੀ ਭਾਈ ਸਾਹਿਬ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਦੇਖੋ ਆਪਣੀ ਮਿਹਨਤ ਕਰ ਰਹੇ ਨੇ, ਸਾਰਾ ਦਿਨ ਇੱਥੇ ਬੈਠੇ ਰਹਿੰਦੇ ਨੇ ਇਸੇ ਜਗ੍ਹਾ ਤੇ ਤੇ ਸ਼ੂਜ਼ ਅਤੇ ਮੋਚੀ ਦਾ ਕੰਮ ਕਰਦੇ ਨੇ। ਭਾਜੀ, आपको पता होगा कि दो रुपये प्रति लीटर Verka दूध का भी रेट बढ़ गया है और जो मदर डेयरी दूध है हम इस्तेमाल करते हैं उसमें बढ़ोतरी हुई है दो रुपये प्रति लीटर की। कैसे देख रहे हो आप, एक दिहाड़ीदार बंदे हो, कैसे देख रहे हो? वो तो मैंने बात की, वो तो बोल रहे हैं कि हम तो पियेंगे, चाहे पचास की हो जाए चाहे बीस की हो जाए, लेकिन आम व्यक्ति पे कितनी जेब पर ये असर पड़ रहा है?
आम आदमी के लिए तो बहुत मुश्किल पड़ जाता है, क्योंकि उतना कमाई होती नहीं। दूध भी रेट बढ़ता जा रहा है, राशन का भी रेट सारा बढ़ता जा रहा है। पर चलो, जितना है कि थोड़ा कम खर्चा करेंगे, कम खाएंगे।
ਹੂੰ
ये है कि महंगाई इतनी देर से बढ़ती चली जा रही है।
लेकिन आप तो मेहनत मजदूरी कर रहे हो, सारा दिन यहाँ पे बैठे रहते हो। एक आपकी जेब पे मतलब अगर आपके घर में चार किलो दूध आता है या दो किलो दूध आता है तो पॉसिबली दस बारह रुपए तो बढ़ ही गए, वो कैसे देख रहे हैं आप?
बढ़ गए, अब क्या किया जाए, थोड़ा कम कम खर्चा करेंगे मतलब।
हम्म अच्छा, कम खर्चा करेंगे, लेकिन
हाँ, थोड़ा कम
ਹੂੰ
वो कह नहीं सकते।
पिलेंगे। हाँ, किसी को क्या कहेंगे।
ਹੱਥ ਘੁੱਟ ਘੁੱਟ ਕੇ ਜਿਉਣਾ ਪਊਗਾ ਹੁਣ ਗਰੀਬ ਤਬਕੇ ਨੂੰ।
आप आपको लगता है कहीं ना कहीं सरकारों की इसकी ओर ध्यान देना चाहिए, क्योंकि जो रोजनुमा की चीजें हैं, चाहे दूध है, चाहे पत्ती है, चाहे खंड है, चाहे कुछ भी है, जो किचन का सामान है, उसको सस्ता थोड़ा सा उस पर रोक लगानी चाहिए।
हाँ, रोक लगाना चाहिए। रेट जो ना बार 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 बढ़ाना नहीं चाहिए, जो है कि कम से कम जो है तो वही चलने चाहिए। अब बढ़ाते चले जाएंगे, अभी दूध भी बढ़ाया, फिर किसी और में बढ़े, सिलेंडर भी बढ़ गया था।
सिलेंडर भी बढ़ा था पीछे से।
अब आम आदमी के लिए तो बहुत मुश्किल है, जो दिहाड़ीदार बंदा जितनी दिहाड़ी मिलनी उस उतने में ही गुजारा करना होता।
हम्म
हर चीज़ को लिमिट रखना चाहिए, बढ़ाना नहीं चाहिए।
बिल्कुल बिल्कुल, बहुत बहुत धन्यवाद सुरेश जी, आपने हमारे साथ बातचीत की। ਦੇ ਗਗਨ, ਦੇਖੋ, ਇਹੀ ਗੱਲ ਠੀਕ ਹੈ ਤੁਹਾਡੀ ਕਿ ਲੋਕ ਜਿਹੜੇ ਨੇ ਉਹ ਗਰੀਬ ਤਬਕਾ ਜਿਹੜਾ ਹੈ ਉਹ ਕੀ ਸੋਚਦਾ। ਤੁਸੀਂ ਦੇਖੋ, ਇਹ ਭਾਈ ਸਾਹਿਬ ਇੱਥੇ ਮੋਚੀ ਦਾ ਕੰਮ ਕਰਦੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਜਿਹੜੀਆਂ ਚੀਜ਼ਾਂ ਵਧਾਈਆਂ ਜਾ ਰਹੀਆਂ, ਰੋਜ਼ਨੁਮਾ ਚੀਜ਼ਾਂ ਨੇ, ਉਹਦੇ ਨਾਲ ਸਾਨੂੰ ਕਾਫੀ ਫਰਕ ਪਿਆ, ਪਰ ਅਸੀਂ ਹੱਥ ਕੁੱਟਾਂਗੇ, ਮਤਲਬ ਕਿ ਜਿੱਥੇ ਤਿੰਨ ਟਾਈਮ ਚਾਹ ਬਣਦੀ ਸੀ ਅਸੀਂ ਉੱਥੇ ਦੋ ਟਾਈਮ ਬਣਾਵਾਂਗੇ, ਇਹੋ ਜਿਹੀ ਗਗਨ ਚੀਜ਼ ਹੈ।
ਹੂੰ ਜ਼ਾਹਿਰ ਜਿਹੀ ਗੱਲ ਹੈ।
ਚਲੋ ਇਹ ਜ਼ਰੂਰ ਦੇਖਣਾ ਹੋਏਗਾ ਕਿ ਜ਼ੀ ਮੀਡੀਆ ਦੀ ਖਬਰ ਦਾ ਕਿੰਨਾ ਕੁ ਅਸਰ ਹੁੰਦਾ ਹੈ। ਜੇਕਰ ਸੀਐਮ ਭਗਵੰਤ ਮਾਨ ਸਾਹਿਬ ਜਾਂ ਸਰਕਾਰ ਦੇ ਕੁਝ ਐਡਵਾਈਜ਼ਰੀ ਜਿਹੜੀ ਹੈ ਉਹ ਦੇਖ ਰਹੇ ਹੋਣ ਤਾਂ ਇਹਨਾਂ ਗਰੀਬਾਂ ਦੀ ਪੁਕਾਰ ਜ਼ਰੂਰ ਸੁਣਨ। ਦੂਜੇ ਪਾਸੇ ਜੇਕਰ ਗਗਨ ਦੂਜੇ ਪਾਸੇ ਅਸੀਂ ਪੱਖ ਦੇਖੀਏ, ਕਿਸਾਨਾਂ ਦੀ ਗੱਲ ਕਰੀਏ, ਉਹ ਵੀ ਆਪਣੀ ਜਗ੍ਹਾ ਠੀਕ ਨੇ ਕਿ ਤੂੜੀ ਮਹਿੰਗੀ ਹੋਈ ਹੈ, ਹੋਰ ਸਾਜੋ ਸਮਾਨ, ਪੱਠੇ ਮਹਿੰਗੇ ਹੋਏ ਨੇ, ਇਸ ਕਰਕੇ ਲੀਟਰ ਪ੍ਰਤੀ ਲੀਟਰ ਸਾਨੂੰ ਉਹਦੇ ਵਿੱਚ ਵੀ ਵਾਧਾ।
ਹੂੰ
ਇਹ ਦੇਖੋ, ਇਹ ਵਾਕਈ ਉਹ ਭਾਈ ਸਾਹਿਬ ਨੇ ਬਹੁਤ ਸੋਹਣੀ ਗੱਲ ਕਹੀ ਸੀ, ਇੱਕ ਕਮੇਟੀ ਗਠਨ ਕਰਨੀ ਚਾਹੀਦੀ ਹੈ, ਦੋਵੇਂ ਧਿਰਾਂ ਨੂੰ ਬਹਾ ਕੇ ਇੱਕ ਇੰਡੀਵਿਜੂਅਲ ਜਿਹੜਾ ਇੱਕ ਹੱਲ ਜ਼ਰੂਰ ਕੱਢਣਾ ਚਾਹੀਦਾ ਕਿ ਆਖਰਕਾਰ ਲੋਕਾਂ ਦੀ ਜੇਬ ਤੇ ਭਾਰ ਵੀ ਨਾ ਪਵੇ, ਤਾਂ ਜਾਂ ਦੂਜੇ ਪਾਸਿਓਂ ਕਿਉਂਕਿ ਪੈਟਰੋਲ ਦੇ ਰੇਟ ਗਗਨ ਤੁਸੀਂ ਦੇਖੇ ਹੋਣੇ ਆ, ਉਹ ਵੀ ਪਿੱਛੇ ਵਧੇ ਸੀਗੇ, ਇਸ ਤੋਂ ਇਲਾਵਾ ਸਿਲੰਡਰ ਦੇ ਰੇਟ ਵਧੇ ਸੀਗੇ, ਸੋ ਦਵਾਈਆਂ ਦੇ ਰੇਟ ਦਾ ਜ਼ਿਕਰ ਹੋ ਰਿਹਾ ਸੀਗਾ, ਅੱਜ ਕੱਲ੍ਹ ਦਵਾਈ ਤੋਂ ਬਿਨਾਂ ਕੋਈ ਵੀ ਨਹੀਂ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ, ਘਰ ਦੀ ਹਰ ਚੀਜ਼ ਜੋ ਹੈ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ।
ਗਗਨ, ਇਹਨਾਂ ਚੀਜ਼ਾਂ ਉੱਤੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ। ਆਸ ਕਰਦੇ ਹਾਂ ਵੀ ਸਰਕਾਰ ਆਉਣ ਵਾਲੇ ਸਮੇਂ 'ਚ ਇੱਥੇ ਧਿਆਨ ਦੇਵੇਗੀ।
ਖਾਣ ਪੀਣ ਦੇ ਨਾਲ ਜੁੜੀ ਹੋਈ ਕਿਚਨ ਦਾ ਹਰ ਇੱਕ ਸਮਾਨ, ਚਾਹੇ ਉਹ ਦਾਲਾਂ ਹੈ, ਚਾਹੇ ਤੇਲ ਹੈ, ਚਾਹੇ ਮਸਾਲੇ ਨੇ, ਚਾਹੇ ਕੁਝ ਵੀ ਹੈ, ਬਹੁਤ ਜ਼ਿਆਦਾ ਆਲਰੇਡੀ ਮਹਿੰਗੇ ਚੱਲ ਰਹੇ ਨੇ। ਦੁੱਧ ਆਲਰੇਡੀ ਇੱਕ ਗਰੀਬ ਤਬਕੇ ਦੇ ਲਈ ਬਹੁਤ ਜ਼ਿਆਦਾ ਮਹਿੰਗਾ ਹੈ ਮੌਜੂਦਾ ਸਮੇਂ ਦੇ ਵਿੱਚ, ਲੇਕਿਨ ਇੱਕ ਦੋ ਰੁਪਏ ਦਾ ਵੀ ਅਗਰ ਵਾਧਾ ਹੋ ਜਾਂਦਾ ਹੈ, ਚਾਹੇ ਮਿਡਲ ਕਲਾਸ ਨੂੰ ਇੰਨਾ ਜ਼ਿਆਦਾ ਫਰਕ ਨਾ ਪਏ, ਅਪਰ ਕਲਾਸ ਨੂੰ ਫਰਕ ਨਾ ਪਏ, ਲੇਕਿਨ ਇੱਕ ਗਰੀਬ ਤਬਕੇ ਨੂੰ, ਗਰੀਬ ਲੋਕਾਂ ਨੂੰ, ਦਿਹਾੜੀਦਾਰਾਂ ਨੂੰ, ਲੇਬਰ ਕਲਾਸ ਨੂੰ, ਇਹਨਾਂ ਨੂੰ ਫਰਕ ਜ਼ਰੂਰ ਪੈਂਦਾ ਹੈ। ਤਾਂ ਇੱਥੇ ਜ਼ਰੂਰ ਜ਼ਾਹਿਰ ਜਿਹੀ ਗੱਲ ਹੈ ਕਿ ਕੋਈ ਕਮੇਟੀ ਗਠਿਤ ਹੋਣੀ ਚਾਹੀਦੀ ਹੈ, ਕੋਈ ਨਿਯਮ ਤੈਅ ਹੋਣਾ ਚਾਹੀਦਾ, ਕੁਝ ਨਾ ਕੁਝ ਇੱਥੇ ਰਾਹਤ ਗਰੀਬ ਤਬਕੇ ਦੇ ਲੋਕਾਂ ਨੂੰ ਮਿਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ ਪਰਮ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਮਨੋਜ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।